ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 25 ਕੁੰਡੇ ਪਾਏ ਆ ਜੀ। 25 ਕੁੰਡੇ ਪਾ ਕੇ ਇਹ 10-10 ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਆਪਾਂ ਉਸ ਹਿਸਾਬ ਨਾਲ 25 ਕੁੰਡੇ ਪਾਏ ਆ। ਤੇ ਆਪਾਂ ਇੱਕ ਸਿਲਾਈ ਪਾਈ ਆ, ਕੁੰਡੇ ਪਾਏ ਆ ਹਾਲੇ। ਤੇ ਆਪਾਂ ਅਗਲੀ ਸਿਲਾਈ ਬਣਾ ਲੈਂਦੇ ਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਡਿਜ਼ਾਈਨ ਤੁਸੀਂ ਕੋਟੀ ਬਣਾਓ, ਸਵੈਟਰ ਬਣਾਓ, ਜੈਕਟ ਕੁਛ ਵੀ ਬਣਾਓ, ਹਰੇਕ ਪ੍ਰੋਜੈਕਟ ਤੇ ਬਹੁਤ ਸੋਹਣਾ ਬਣ ਕੇ ਆਉਣ ਵਾਲਾ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਆਹ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਗੁਰਪੁਰਬ ਦੀਆਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ। ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਇੱਥੇ ਆਪਾਂ ਹੁਣ ਬਣਾਵਾਂਗੇ ਡਿਜ਼ਾਈਨ। ਇੱਕ ਕੁੰਡਾ ਤਾਰਾਂਗੇ ਆਪਾਂ, ਧਾਗਾ ਆਪਣੇ ਵੱਲ ਕਰਕੇ ਤਿੰਨ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਤਿੰਨ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ ਜੀ। ਅੱਗੇ ਫਿਰ ਆਪਾਂ ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਸੱਤ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਲਾਸਟ ਤੇ ਤਿੰਨ ਕੁੰਡੇ ਉਲਟੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ।
ਸਿੱਧੇ ਪਾਸੇ ਆ ਗਏ ਆਪਾਂ, ਫਿਰ ਤਿੰਨ ਕੁੰਡੇ ਬਣਾਵਾਂਗੇ ਉਲਟੇ, ਦੋ ਕੁੰਡੇ ਆਪਾਂ ਇੱਥੇ ਸਿੱਧੇ ਬਣਾਵਾਂਗੇ। ਹੁਣ ਜਿਹੜੇ 7 ਕੁੰਡੇ ਆ ਆਪਣੇ, ਇਹਨਾਂ 'ਤੇ ਆਪਾਂ ਡਿਜ਼ਾਈਨ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਇੱਥੇ ਆਪਾਂ ਇੱਕ ਕੁੰਡਾ ਹੀ ਬਣਾਉਣਾ ਸਿੱਧਾ ਜੀ। ਇੱਥੇ ਆਪਾਂ ਵਲ ਪਾ ਕੇ ਅਗਲਾ ਕੁੰਡਾ ਸਿੱਧਾ ਬਣਾਵਾਂਗੇ। ਇੱਥੇ ਆਪਾਂ ਵਲ ਪਾਇਆ, ਫਿਰ ਆਪਾਂ ਧਾਗਾ ਆਪਣੇ ਵੱਲ ਕਰਕੇ ਜਿਹੜੇ ਆਪਣੇ ਆ ਤਿੰਨ ਕੁੰਡੇ ਆ, ਤਿੰਨਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਫਿਰ ਸਿੱਧਾ ਬਣਾ ਕੇ ਅਗਲੇ ਕੁੰਡੇ 'ਤੇ ਆਪਾਂ ਵਲ ਪਾ ਕੇ ਅਗਲਾ ਕੁੰਡਾ ਫਿਰ ਸਿੱਧਾ ਬਣਾਵਾਂਗੇ। ਆਪਾਂ 7 ਕੁੰਡੇ ਆਪਣੇ ਫਿਰ ਪੂਰੇ ਕਰ ਲਏ, 2 4 6 ਤੇ 1 7, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ ਬਣਾਇਆ ਇੱਥੇ ਤੇ ਵਲ ਪਾ ਕੇ ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ। ਫਿਰ ਆਪਾਂ ਧਾਗਾ ਆਪਣੇ ਵੱਲ ਕਰਕੇ ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਅਗਲਾ ਕੁੰਡਾ ਸਿੱਧਾ, ਵਲ ਪਾ ਕੇ ਇੱਕ ਕੁੰਡਾ ਫਿਰ ਸਿੱਧਾ ਬਣਾ ਲਾਂਗੇ, ਤਿੰਨ ਕੁੰਡੇ ਉਲਟੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ।
ਫਿਰ ਤੋਂ ਸਿੱਧੇ ਪਾਸੇ ਆ ਗਏ ਆਪਾਂ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਹੁਣ ਆਪਾਂ ਫਿਰ ਦੋ ਕੁੰਡੇ ਬਣਾਵਾਂਗੇ ਸਿੱਧੇ। ਹੁਣ ਆਪਾਂ ਇਸ ਕੁੰਡੇ 'ਤੇ ਵਲ ਪਾ ਕੇ ਤੇ ਹੁਣ ਜਿਹੜੇ ਆਪਣੇ ਆਹ ਤਿੰਨ ਕੁੰਡੇ ਆ, ਇਹਨਾਂ ਦਾ ਤਿੰਨਾਂ ਦਾ ਆਪਾਂ ਇੱਕ ਕਰ ਦਿਆਂਗੇ। ਇੱਥੇ ਵਲ ਪਾ ਕੇ ਆਪਾਂ ਦੋ ਕੁੰਡੇ ਅਗਲੇ ਸਿੱਧੇ ਬਣਾ ਲਾਂਗੇ। ਤਿੰਨ ਕੁੰਡੇ ਉਲਟੇ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇੱਥੇ ਆਪਣਾ ਧਾਗਾ ਇੱਧਰ ਰੱਖ ਕੇ ਵੀ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਉਲਟੇ ਬਣਾ ਸਕਦੇ ਹਾਂ, ਕਿਉਂਕਿ ਉੱਤੋਂ ਦੀ ਵਲ ਪੈ ਗਿਆ। ਇੱਧਰੋਂ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ। ਆਪਣੀ ਆਪਣੀ ਪਸੰਦ ਆ, ਆਪਾਂ ਜਿਵੇਂ ਮਰਜ਼ੀ ਬਣਾਈਏ, ਆਪਾਂ ਜਿਵੇਂ ਚੰਗਾ ਲੱਗੇ ਆਪਾਂ ਉਵੇਂ ਬਣਾ ਸਕਦੇ ਹਾਂ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ, ਉਲਟੀ ਸਿਲਾਈ ਆਪਾਂ ਛੇਵੀਂ ਬਣਾ ਲਈ ਸੀ। ਹੁਣ ਆਪਾਂ ਇਹਦੇ ਵਿੱਚ ਦੋ ਸਿਲਾਈਆਂ ਦਾ ਪਾਵਾਂਗੇ ਜੀ ਗੈਪ। ਹੁਣ ਆਪਾਂ ਇੱਥੇ ਡਿਜ਼ਾਈਨ ਨਹੀਂ ਪਾਵਾਂਗੇ, ਸਿੱਧੀ ਪਾਵਾਂਗੇ ਸਿਲਾਈ। ਆਹ ਜਿਹੜੇ ਤਿੰਨ ਕੁੰਡੇ ਆ, ਇਹ ਤਾਂ ਉਲਟੇ ਆਪਾਂ ਬਣਾਉਣੇ ਹੀ ਬਣਾਉਣੇ ਆ। ਜਿਹੜੇ ਆਪਾਂ ਨੇ ਸੱਤ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਜਿਹੜਾ ਆਪਾਂ ਡਿਜ਼ਾਈਨ ਆ ਇਹ ਵਾਲਾ ਨਹੀਂ ਪਾਉਣਾ।
6 ਸਲਾਈਆਂ ਆਪਣੀਆਂ ਡਿਜ਼ਾਈਨ ਦੀਆਂ ਹੋ ਗਈਆਂ, 2 ਸਲਾਈਆਂ ਆਪਣੀਆਂ ਗੈਪ ਦੀਆਂ ਹੋ ਗਈਆਂ ਜੀ। 8 ਸਲਾਈਆਂ ਹੋ ਗਈਆਂ ਆਪਣੀਆਂ। 8 ਸਲਾਈਆਂ ਤੋਂ ਬਾਅਦ ਆਪਾਂ ਡਿਜ਼ਾਈਨ ਫਿਰ ਸਟਾਰਟ ਕਰਾਂਗੇ। 3 ਕੁੰਡੇ ਉਲਟੇ ਬਣਾਵਾਂਗੇ, ਸੇਮ ਡਿਜ਼ਾਈਨ ਉਹੀ, 2 ਕੁੰਡੇ ਪਾਵਾਂਗੇ, ਇੱਕ ਕੁੰਡਾ ਸਿੱਧਾ ਪਾਵਾਂਗੇ, ਇੱਥੇ ਵਲ ਪਾ ਕੇ ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ 3 ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਪਿੱਛੇ ਕਰਕੇ ਫਿਰ ਇੱਕ ਕੁੰਡਾ ਸਿੱਧਾ। ਲਓ ਜੀ, ਆਪਣੀ ਪਹਿਲੀ ਸਿਲਾਈ ਹੋ ਗਈ ਡਿਜ਼ਾਈਨ ਦੀ ਇਹ। ਤੇ ਆਪਾਂ ਇਹੀ 8-8 ਸਲਾਈਆਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਆਹ ਵਾਲਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਇਹ ਆਹ ਵਾਲਾ ਡਿਜ਼ਾਈਨ ਹੈ ਜੀ ਇਹ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰ ਦਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।